ਲੁਧਿਆਣਾ ਨਗਰ ਨਿਗਮ ਦੇ ਬਾਹਰ ਦੋ ਦਿਨ ਪਹਿਲਾਂ ਹੋਏ ਕਾਂਗਰਸੀਆਂ ਦੇ ਵੱਲੋਂ ਪ੍ਰਦਰਸ਼ਨ ਨੂੰ ਲੈ ਕੇ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ, ਜਿਸ ਤੋਂ ਬਾਅਦ Congress ਦੇ ਸੀਨੀਅਰ ਆਗੂ ਅਤੇ ਸਾਬਕਾ ਕੈਬਨਿਟ ਮੰਤਰੀ ਭਾਰਤ ਭੂਸ਼ਣ ਆਸ਼ੂ ਨੇ ਇਸ ਨੂੰ ਮੰਦਭਾਗਾ ਆਖਿਆ ਹੈ। ਉਹਨਾਂ ਦਾ ਕਹਿਣਾ ਹੈ ਕਿ Aam Aadmi Party ਦੇ ਕੁਝ ਐਮਐਲਏ ਦੇ ਹੱਥੋਂ ਇਹ ਅਫਸਰਸ਼ਾਹੀ ਕੰਮ ਕਰ ਰਹੀ ਹੈ, ਜਿਨ੍ਹਾਂ ਦੇ ਵੱਲੋਂ ਉਹਨਾਂ ਤੇ ਮਾਮਲਾ ਦਰਜ ਕੀਤਾ ਗਿਆ ਹੈ। ਉਹਨਾਂ ਨੇ ਕਿਹਾ ਕਿ Punjab ਸਰਕਾਰ ਸ਼ੰਭੂ ਬਾਰਡਰ ਤੇ ਮਰੇ ਕਿਸਾਨ ਸ਼ੁਭਕਰਨ ਦੀ ਮੌਤ ਨੂੰ ਲੈ ਕੇ ਮਾਮਲਾ ਤਾਂ ਇੰਨੀ ਜਲਦੀ ਦਰਜ ਨਹੀਂ ਕਰ ਪਾਈ, ਪਰ ਉਹਨਾਂ ਦੇ ਉੱਪਰ ਬਹੁਤ ਜਲਦੀ ਉਹਨਾਂ ਨੇ ਮਾਮਲਾ ਦਰਜ ਕਰ ਦਿੱਤਾ। ਐਮਐਲਏ ਗੁਰਪ੍ਰੀਤ ਗੋਗੀ ਦੇ ਉੱਪਰ ਟਿੱਪਣੀ ਕਰਦੇ ਹੋਏ ਉਹਨਾਂ ਨੇ ਕਿਹਾ ਕਿ ਜਿਹੜੇ ਲੋਕਾਂ ਨੂੰ ਉਹਨਾਂ ਨੇ ਸਿਖਾਇਆ ਹੈ, ਅੱਜ ਉਹੀ ਉਹਨਾਂ ਦੇ ਅੱਗੇ ਬੋਲ ਰਹੇ ਹਨ ਅਤੇ ਜਿਨ੍ਹਾਂ ਨਲਾਇਕ ਬੱਚਿਆਂ ਨੂੰ ਉਹਨਾਂ ਨੇ ਆਪਣੀ ਪਾਰਟੀ ਦੇ ਵਿੱਚੋਂ ਕੱਢਿਆ ਸੀ, ਅੱਜ ਉਹੀ ਨਲਾਇਕ ਬੱਚੇ ਦੂਜੀਆਂ ਪਾਰਟੀਆਂ ਦੇ ਵਿੱਚ ਸ਼ਾਮਲ ਹੋ ਗਏ ਹਨ।
ਦੇਖੋ, ਲੋਕਾਂ ਦੀ ਆਵਾਜ਼ ਪਹੁੰਚਾਉਣਾ ਹਰੇਕ ਡੈਮੋਕ੍ਰੈਟਿਕ ਸਿਸਟਮ ਦੇ ਵਿੱਚ ਆਪੋਜੀਸ਼ਨ ਦਾ ਅਤੇ ਆਮ ਆਦਮੀ ਦਾ ਵੀ ਹੱਕ ਹੁੰਦਾ ਹੈ। ਇਹ ਸਰਕਾਰਾਂ ਇਹ ਚਾਹੁੰਦੀਆਂ ਦਮਨਕਾਰੀ ਕੰਮ, ਕਿਸੇ ਤਰੀਕੇ ਆਪੋਜੀਸ਼ਨ ਦੀ ਆਵਾਜ਼ ਨਾ ਹੋਏ, ਬਸ ਸਾਡੀ ਹੋਈ ਆਵਾਜ਼ ਰਹੇ। ਉਹਦੇ ਵਾਸਤੇ ਇਹੋ ਜਿਹੇ ਕਈ ਪਰਚੇ ਹੋ ਜਾਣ, ਕੋਈ ਕੋਈ ਪਰਵਾਹ ਨਹੀਂ ਹੈ। ਗੱਲ ਇਹ ਹੈ, ਅੱਜ ਦੀ ਤਾਰੀਖ ਦੇ ਵਿੱਚ ਛੇ ਦਿਨ ਹੋ ਗਏ ਸ਼ੁਭਕਰਮਨ ਦੀ ਮੌਤ ਹੋਈ ਨੂੰ, ਬੜਾ ਮੰਦਭਾਗਾ ਇੰਸੀਡੈਂਟ, ਅੱਜ ਤਾਈਂ ਤਾਂ ਪਰਚਾ ਕਰ ਨਹੀਂ ਹੋਇਆ। ਬੜੀ ਐਫੀਸ਼ੀਐਂਸੀ ਦਿਖਾਈ ਬਈ ਲੁਧਿਆਣੇ ਦੇ ਲੋਕ ਜਿਹੜੇ ਤਰਾਹੀ ਤਰਾਹੀ ਮੱਚੀ ਪਈ ਹੈ, ਇੱਕ ਅਦਾਰਾ ਬਿਲਕੁਲ ਫੇਲ ਹੋ ਕੇ ਰਹਿ ਗਿਆ, ਸਾਰੀ ਸਰਕਾਰ ਅਲੱਗ-ਅਲੱਗ ਪਲੇਟਫਾਰਮ 'ਤੇ ਫੇਲ ਹੋ ਰਹੀ ਹੈ। ਕਿਤੇ ਰਜਿਸਟਰੀਆਂ ਵਾਸਤੇ ਐਨ ਓ ਸੀ, ਐਨ ਓ ਸੀਆਂ ਅਧੂਰੀਆਂ ਹੈ, ਲੋਕਾਂ ਨੂੰ ਦਿਖਾਉਣ ਵਾਸਤੇ ਕੀ ਕੀਤਾ ਜਾ ਰਿਹਾ ਹੈ, ਕਨੈਕਸ਼ਨ ਲੋਕਾਂ ਦੇ ਹਜ਼ਾਰਾਂ ਦੀ ਤਾਦਾਦ ਵਿੱਚ ਪੈਂਡਿੰਗ ਪਏ ਆ, ਕਿਸੇ ਦੇ ਹੋ ਨਹੀਂ ਰਹੇ। ਜੇ ਰਜਿਸਟਰੀਆਂ ਸੀਗੀਆਂ ਬਗੈਰ ਐਨ ਓ ਸੀ ਤੋਂ ਹੋਣ ਜਾਂਦੀਆਂ ਤਾਂ ਚਾਲੀ ਚਾਲੀ ਹਜ਼ਾਰ ਰਿਸ਼ਵਤ ਨਾਲ ਹੋ ਰਹੀਆਂ ਹੈ। ਜੀ ਰਾਸ਼ਨ ਕਾਰਡ ਹੈ ਲੋਕਾਂ ਦੇ ਰੱਦ ਕਰ ਦਿੱਤੇ ਜਾਂਦੇ ਆ ਬਗੈਰ ਕਿਸੇ ਵੈਰੀਫਿਕੇਸ਼ਨ ਤੋਂ, ਪਤਾ ਨਹੀਂ ਕਿਸ ਕਰਕੇ। ਪਿਛਲੀ ਸਰਕਾਰ 'ਚ ਅਸੀਂ ਉਹ ਬੰਦਿਆਂ ਨੂੰ ਵੀ ਰਾਸ਼ਨ ਦਿੱਤਾ ਜਿਹੜੇ ਐਨ ਐਫ ਐਸ ਏ 'ਚ ਕਵਰ ਨਹੀਂ ਸੀਗੇ, ਪਰ ਬਦ ਬਦਕਿਸਮਤੀ ਹੈ ਇਹਨਾਂ ਨੇ ਆਂਦੇ ਹੀ ਉਡਾ ਦਿੱਤੇ। ਪੈਨਸ਼ਨ ਦੇਣੀ ਸੀਗੀ, ਨਾ ਪੈਨਸ਼ਨ ਦਿੱਤੀ। ਹਜ਼ਾਰ ਰੁਪਏ ਦਾ ਲਾਰਾ ਸੀ ਔਰਤਾਂ ਨੂੰ, ਉਹ ਨਹੀਂ ਕਰਿਆ। ਅਗਰ ਸਾਰੀ ਆਵਾਜ਼ ਉਠਾਉਣ ਦਾ ਇਹ ਇਹੀ ਇਨਾਮ ਹੈ ਤਾਂ ਫਿਰ ਕੋਈ ਵੀ ਆਪੋਜੀਸ਼ਨ ਪਾਰਟੀ ਦੇ ਵਿੱਚ ਬੰਦਾ ਡਰਨ ਵਾਲਾ ਹੈ ਨਹੀਂ। ਅੱਜ ਦੀ ਜਮਹੂਰੀਅਤ ਲੜ ਕੇ ਸਾਡੇ ਇੱਥੇ ਸੁਤੰਤਰਤਾ ਸੰਗਰਾਮੀਆਂ ਨੇ, ਲੀਡਰਾਂ ਨੇ ਆਜ਼ਾਦੀ ਲਈ ਸੀ ਅਤੇ ਆਜ਼ਾਦ ਦੇ ਵਿੱਚ ਜੋ ਸੰਵਿਧਾਨ ਲਾਗੂ ਕੀਤਾ ਬਾਬਾ ਸਾਹਿਬ ਅੰਬੇਦਕਰ ਨੇ, ਉਹਦੇ ਤਹਿਤ ਜੋ ਸਾਨੂੰ ਬੋਲਣ ਦੀ ਆਜ਼ਾਦੀ ਹੈ, ਉਹ ਆਜ਼ਾਦੀ ਦੇ ਰੂਪ 'ਚ ਅਸੀਂ ਆਪਣੀ ਆਵਾਜ਼, ਲੋਕਾਂ ਦੀ ਆਵਾਜ਼ ਹਮੇਸ਼ਾ ਜਿਹੜੀ ਬੋਲੀ ਸਰਕਾਰ ਹੈ ਉਹਦੇ ਤਾਈਂ ਪਹੁੰਚਾਵਾਂਗੇ। ਅਤੇ ਜਿਹੜੇ ਅਦਾਰੇ ਬਿਲਕੁਲ ਫੇਲ ਹੋ ਜਾਣ, ਸਿਰਫ ਦੋ ਚਾਰ ਐਮ ਐਲ ਏਆਂ ਦੀ ਦੁਕਾਨ ਬਣ ਕੇ ਰਹਿ ਜਾਣ, ਆਮ ਲੋਕਾਂ ਦਾ ਕੰਮ ਹੋਣਾ ਹੀ ਉੱਥੇ ਮੁਹਾਲ ਹੋ ਜਾਏ, ਸੜਕਾਂ 'ਤੇ ਪੈਚਿੰਗ ਤੱਕ ਨਾ ਹੋਏ, ਸੀਵਰੇਜ ਜਾਮ ਹੁੰਦੇ ਹੋਣ, ਸੜਕਾਂ 'ਤੇ ਪਾਣੀ ਫਿਰਦਾ ਹੋਏ, ਇਹੋ ਜਿਹੀ ਉੱਥੇ ਦੀ ਐਡਮਿਨਿਸਟ੍ਰੇਸ਼ਨ ਨੂੰ ਜਦੋਂ ਬਾਰ-ਬਾਰ ਕਹਿਣ 'ਤੇ ਤੁਸੀਂ ਟੈਲੀਫੋਨਿਕਲੀ ਕਹੋ ਵੀ ਕੰਮ ਕਰੋ, ਤੁਸੀਂ ਮੈਮੋਰੈਂਡਮ ਦੇ ਲਓ, ਤੇ ਕੀ ਚਾਰਾ ਰਹਿ ਜਾਂਦਾ ਸੜਕ 'ਤੇ ਉਤਰਨ ਤੋਂ ਇਲਾਵਾ? ਤੇ Congress ਪਾਰਟੀ ਤਾਂ ਹਮੇਸ਼ਾ ਲੋਕਾਂ ਦੇ ਇਸ਼ੂਆਂ ਲਈ ਸੜਕ 'ਤੇ ਉਤਰਦੀ ਰਹੀ ਹੈ ਤੇ ਸਾਡੇ ਲੀਡਰ ਹਮੇਸ਼ਾ ਇਸ ਕੰਮ ਲਈ ਲੜਦੇ ਰਹੇ ਹੈ ਬਈ ਸਭ ਤੋਂ ਪਹਿਲਾਂ ਲੋਕ ਨੇ, ਲੋਕਾਂ ਦੇ ਕੰਮ ਨੇ ਤੇ ਇੱਥੇ ਦੇ ਜਿਹੜੇ ਸੰਵਿਧਾਨਕ ਅਦਾਰੇ ਨੇ ਉਹ ਪ੍ਰੋਪਰਲੀ ਚੱਲ ਸਕਣ, ਉਹਨਾਂ 'ਤੇ ਪ੍ਰੈਸ਼ਰ ਕ੍ਰੀਏਟ ਕੀਤਾ ਜਾਏ, ਇਹ ਆਪੋਜੀਸ਼ਨ ਦਾ ਕੰਮ ਰਿਹਾ। ਤੇ ਮੈਂ ਤਾਂ ਫਿਰ ਕਹੂੰਗਾ ਬੜਾ ਮੰਦਭਾਗਾ ਹੈ, ਪਰ ਸਾਨੂੰ ਡਰ ਕੋਈ ਨਹੀਂ ਇੱਦਾਂ ਦੇ ਪਰਚਿਆਂ ਦਾ।
ਲੱਗਦਾ ਹੈ ਆਵਾਜ਼ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਿਹੜੀ ਚੱਕੀ ਜਾ ਰਹੀ।
ਇਹ ਤਾਂ ਮੈਂ ਤਾਂ ਬੋਲ ਹੀ ਰਿਹਾ ਵੀ ਆਪੋਜੀਸ਼ਨ 'ਚ ਕੋਈ ਵੀ ਅੱਜ ਬੋਲਦਾ ਆ, ਉਹ ਜਿਹੜੇ ਇਸ਼ੂ 'ਤੇ ਬੋਲਦਾ ਉਹਦੇ ਵੱਲ ਧਿਆਨ ਨਹੀਂ ਜਾਂਦਾ ਵੀ ਅਸੀਂ ਸੁਧਰ ਜਾਈਏ, ਅਸੀਂ ਲੋਕਾਂ ਦੇ ਕੰਮ ਕਰਨ ਲੱਗ ਜਾਈਏ, ਖਹਿਰਾ ਸਾਹਿਬ 'ਤੇ ਪਰਚਾ ਕਰ ਦਿਓ, ਭਾਨੇ ਸਿੱਧੂ 'ਤੇ ਪਰਚਾ ਕਰ ਦਿਓ। ਕੋਈ ਆਵਾਜ਼ ਇੱਥੇ ਜਾਗਦੀ ਆਵਾਜ਼, ਜਾਗਦੀ ਜ਼ਮੀਰ ਦੀ ਆਵਾਜ਼ ਰਹੇ ਨਾ। ਹਰੇਕ ਨੂੰ ਜੇਲ੍ਹਾਂ 'ਚ ਪਾ ਦਿਓ, ਉਹਨਾਂ 'ਤੇ ਪ੍ਰੈਸ਼ਰ ਕ੍ਰੀਏਟ ਕਰਨ ਲਈ ਐਫ ਆਈ ਆਰ ਕਰ ਦਿਓ। ਇਹ ਇਸ ਇਹੋ ਜਿਹੇ ਤਰੀਕੇ ਨਾਲ ਚੱਲਦਾ ਨਹੀਂ ਹੈ ਸਿਸਟਮ।
ਸਰ, ਇਹਦਾ ਮਤਲਬ ਕਿ ਜੇਕਰ ਕੋਈ ਕੰਮ ਨਹੀਂ ਕਰੂਗਾ, ਕੋਈ ਡਿਪਾਰਟਮੈਂਟ ਨਹੀਂ ਕੰਮ ਕਰੂਗਾ, ਇੱਦਾਂ ਹੀ ਤਾਲੇ ਲੱਗਣਗੇ?
ਲੋਕ ਲਾਉਣਗੇ, ਲੋਕ ਸੜਕਾਂ 'ਤੇ ਉਤਰਨਗੇ। ਇਹ ਬਦਲਾਵ ਲਈ ਸਰਕਾਰ ਆਈ, Congress ਪਾਰਟੀ ਤਾਂ ਲੀਡ ਕਰੂਗੀ ਲੋਕਾਂ ਦੀ ਆਵਾਜ਼ ਨੂੰ ਅੱਗੇ।
Congress ਨਾਲ ਹੋਊਗੀ ਤੇ ਤਾਲੇ ਲਾਊਗੀ।
ਜਿੱਥੇ ਜਿੱਦਾਂ ਦਾ ਕੰਮ ਹੋਊਗਾ, ਇਹ ਤੁਸੀਂ ਹੁਣ ਕਹੋ ਤਾਲੇ ਲੱਗੂਗੇ ਤਾਂ ਤਾਲੇ ਤਾਂ ਲੱਗੇ ਹੀ ਪਏ ਨੇ, ਕੰਮ ਤਾਂ ਹੋ ਹੀ ਨਹੀਂ ਰਹੇ। ਉਹ ਮਿਊਨਿਸਪਲ ਕਾਰਪੋਰੇਸ਼ਨ ਨਾ ਹੋ ਕੇ ਐਮ ਐਲ ਏਆਂ ਦੀ ਦੁਕਾਨ ਬਣ ਕੇ ਰਹਿ ਗਈ। ਜੇ ਕਿਸੇ ਨੇ ਨਕਸ਼ਾ ਪਾਸ ਕਰਾਉਣਾ ਤਾਂ ਐਮ ਐਲ ਏ ਕੋਲ, ਤੁਹਾਡਾ ਸਿਸਟਮ ਤਾਂ ਉਹਨੂੰ ਰਿਸਪੌਂਡ ਨਹੀਂ ਕਰ ਰਿਹਾ ਪਬਲਿਕ ਨੂੰ। ਕੋਈ ਵੀ ਕਿਸੇ ਤਰੀਕੇ ਦਾ ਕੰਮ ਹੋਣਾ, ਕਿਹੋ ਜਿਹਾ ਆਰਡਰ ਨਿਕਲ ਜਾਂਦਾ ਆ ਬਈ ਹੁਣ ਖਤਮ ਹੋ ਗਏ ਕਾਉਂਸਲਰਾਂ ਦਾ ਟਾਈਮ ਤੇ ਕੋਈ ਕਾਉਂਸਲਰਾਂ ਦੇ ਦ ਸਾਬਕਾ ਦਸਤਖਤ ਚੱਲਣਗੇ ਨਹੀਂ, ਸਿਰਫ ਐਮ ਐਲ ਏਆਂ ਦੇ ਚੱਲਣਗੇ। ਉਹਨਾਂ ਦੀ ਦੁਕਾਨ 'ਤੇ ਜਾਓ, ਉਹਨਾਂ ਦੇ ਆਫਿਸ ਜਾਓ। ਐਡਾ ਵੱਡਾ ਸ਼ਹਿਰ ਹੈ ਜਿਹਦੀ ਚਾਲੀ ਲੱਖ ਦੀ ਆਬਾਦੀ ਹੈ ਤੇ ਛੇ ਘਰਾਂ 'ਚ ਲੱਭਦੇ ਲੋਕ ਫਿਰਦੇ ਹੈ ਰਿਕਸ਼ੇ ਚੱਕ ਚੱਕ ਕੇ ਵੀ ਸਾਡਾ ਲੇਟ ਐਂਟਰੀ ਹੈ ਜੀ, ਦਸਤਖਤ ਕਰ ਦਿਓ, ਅਸੀਂ ਪੈਨਸ਼ਨ ਲਾਣੀ ਹੈ ਜੀ, ਦਸਤਖਤ ਕਰ ਦਿਓ। ਇਹ ਅੱਜ ਤਾਈਂ ਨਹੀਂ ਸੀ ਹੋਇਆ। ਇਲੈਕਸ਼ਨ ਕਰਾਉਣ 'ਤੇ ਕਸੂਰ ਕਿਹਦਾ? ਨਹੀਂ ਕਰਾਏ ਤਾਂ ਲੋਕਾਂ ਨੂੰ ਸਹੂਲੀਅਤ ਦੇਣਾ ਕੰਮ ਕਿਹਦਾ ਸੀ? ਸਰਕਾਰਾਂ ਦਾ। ਨਾ ਉਹ ਸਰ ਇੱਕ ਸਾਲ ਤੋਂ ਇਲੈਕਸ਼ਨ ਕਰਵਾ ਪਾਏ, ਨਾ ਹੀ ਲੋਕਾਂ ਨੂੰ ਕੋਈ ਸਹੂਲੀਅਤ ਦੇ ਪਾਏ। ਅਤੇ ਜੇ ਉਸ ਗੱਲ ਨੂੰ, ਉਸ ਇਸ਼ੂਜ਼ ਨੂੰ ਲੈ ਕੇ ਤੁਸੀਂ ਸੜਕਾਂ 'ਤੇ ਉਤਰਦੇ ਹੋ, ਤੇ ਅੱਜ ਪਹਿਲੀ ਵਾਰ ਥੋੜ੍ਹੀ ਹੋਇਆ। ਇਹ ਅਕਾਲੀ ਦਲ ਦੀ ਸਰਕਾਰ ਵੇਲੇ ਵੀ ਜਦੋਂ ਕਾਰਪੋਰੇਸ਼ਨ ਫੇਲ ਹੋ ਗਈ ਸੀ, ਅਸੀਂ ਉਦੋਂ ਵੀ ਤਾਲਾ ਲਾਏ ਸੀ। ਇਹ ਸਿੰਬੋਲਿਕ ਪ੍ਰੋਟੈਸਟ ਹੁੰਦਾ ਹੈ ਇੱਕ, ਮਤਲਬ ਕੁੰਭਕਰਨੀ ਨੀਂਦ ਜਿਹੜੇ ਸੁੱਤੇ ਅਫਸਰ ਉਹਨਾਂ ਨੂੰ ਜਗਾਉਣ ਦਾ ਇੱਕ ਤਰੀਕਾ ਹੁੰਦਾ ਹੈ। ਪਰ ਬਦਕਿਸਮਤੀ ਹੈ ਵੀ ਅੱਜ ਹਾਲਾਤ ਕਿਹੋ ਜਿਹੇ ਹੈ ਵੀ ਜਿਵੇਂ ਮਾਰਸ਼ਲ ਲਾ ਹੁੰਦਾ, ਕੋਈ ਬੋਲੇ ਹੀ ਨਾ।
ਮੈਂ ਸਰ, ਜਿਹੜੇ ਐਮ ਐਲ ਏ ਹੈਗੇ ਨੇ ਮੌਜੂਦਾ ਗੁਰਪ੍ਰੀਤ ਗੋਗੀ, ਉਹ ਤਾਂ ਉਹ ਤੁਹਾਡੇ ਉੱਤੇ ਸਵਾਲ ਚੁੱਕ ਰਹੇ ਨੇ। ਉਹ ਕਹਿੰਦੇ ਛੱਤ ਤਾਂ ਬੋਲੇ ਬੋਲੇ, ਛਾਨਣੀ ਕਿਉਂ ਬੋਲੇ?
ਮੈਂ ਤਾਂ ਉਹਨਾਂ ਨੂੰ ਕਹਿਣਾ, ਉਹ ਕਦੀ ਨਾ ਕਦੀ ਕਿਸੇ ਨਾ ਕਿਸੇ ਤਰੀਕੇ ਹਰੇਕ ਲੀਡਰ ਦੇ ਅਗੇਂਸਟ ਬੋਲਣਾ ਹੀ ਗਿੱਝ ਗਏ।
ਬਈ ਭਾਈ, ਕੋਈ ਤਰੀਕਾ ਹੁੰਦਾ ਹੈ, ਹਰੇਕ ਨੂੰ ਪਰਸਨਲ ਅਟੈਕ ਕਰਦਾ, ਜਿੰਨਾ ਤੋਂ ਤੂੰ ਸਿੱਖਿਆ ਸਾਰਾ ਕੁਝ ਤੇ ਉਹਨਾਂ ਨੂੰ ਤੂੰ ਐ ਸਮਝਣ ਲੱਗ ਗਿਆ ਵੀ ਤੂੰ ਹੀ ਸਾਰਿਆਂ ਦਾ ਉਹ ਹੈ। ਛੱਜ ਤਾਂ ਬੋਲੇ ਛਾਣਨੀ ਕੇ ਦੱਸ ਬਈ ਕੀ ਦੱਸਣਾ ਚਾਹੁੰਦਾ ਤੂੰ, ਕੀ ਨਹੀਂ ਕੀਤਾ? ਤੇਰੇ ਬਾਹਰ ਦੀ ਜਿਹੜੀ ਸੜਕ ਉਖੜੀ ਪਈ ਆ ਉਹਦਾ ਹੀ ਜਵਾਬ ਦੇ ਦੇ। ਤੂੰ ਨਵਾਂ ਕੰਮ ਕੋਈ ਦੋ ਸਾਲ ਦੇ ਵਿੱਚ ਡਿਵੈਲਪਮੈਂਟ ਦਾ ਇੱਥੇ ਲੈ ਕੇ ਆਇਆ, ਉਹਦਾ ਹੀ ਜਵਾਬ ਦੇ ਦੇ।
ਉਹ ਕਹਿੰਦੇ ਸੌ ਕਰੋੜ ਮੈਂ ਲਗਾ ਲਗਾ ਚੁੱਕਾ ਹਾਂ।
ਕਿੱਥੇ ਲਾ ਤਾਂ ਦਿਖਾ ਦੇ। ਇਹ ਬੇਕਾਰ ਦੀਆਂ ਗੱਲਾਂ, ਗੋਗੀ ਨੇ ਕੀ ਕਿਹਾ ਕੀ ਨਹੀਂ, ਲੋਕ ਕੀ ਅੱਜ ਦੇਖਦੇ ਪਏ ਆ, ਲੋਕ ਕੀ ਚਾਹੁੰਦੇ ਪਏ ਆ, ਗੱਲ ਤਾਂ ਉਹਨਾਂ ਦੀ ਹੈ।
ਉਹ ਕਹਿੰਦੇ ਕਿ ਤੁਹਾਡੇ ਜਿਹੜੇ ਕੰਮ ਗਲਤ ਕੰਮ ਆ, ਉਹਨਾਂ ਨੂੰ ਅਸੀਂ ਠੀਕ ਕਰ ਰਹੇ ਹਾਂ, ਉਹ ਉਹ ਹੀ ਪਹਿਲਾਂ ਠੀਕ ਕਰ ਲਈਏ, ਉਹੀ ਵੋਟ।
ਉਹ ਇਹਨਾਂ ਦੇ ਗਲਤ ਕੰਮਾਂ ਕਰਕੇ ਤਾਂ ਅਸੀਂ ਹਟੇ। ਇਹ ਤਾਂ ਬਦਕਿਸਮਤੀ ਇਹਨਾਂ ਨੂੰ ਕਿਸੇ ਨੇ ਵੋਟ ਨਹੀਂ ਪਾਈ। ਜੇ ਲੋਕਾਂ ਨੂੰ ਪਤਾ ਹੁੰਦਾ ਵੀ ਸਾਡੇ ਚੋਂ ਨਿਕਲੇ ਨਲਾਇਕ ਆਦਮੀ ਉਹਨਾਂ ਨੇ ਕੈਂਡੀਡੇਟ ਬਣਾ ਤੇ, ਤਾਂ ਸ਼ਾਇਦ ਵੋਟ ਹੀ ਨਾ ਪੈਂਦੀ। ਉਹ ਵਿਚਾਰੀ ਪਬਲਿਕ ਇੱਕ ਬਦਲਾਅ ਲਿਆਂਦੀ ਲਿਆਂਦੀ ਇਹਨਾਂ ਨੂੰ ਫਿਰ ਲਿਆ ਬੈਠੀ, ਅੱਜ ਪਛਤਾਉਂਦੀ ਹੈ ਵੀ ਅਸੀਂ ਕੀਤਾ ਕੀ। ਵੀ ਜਿਨ੍ਹਾਂ ਕਰਕੇ ਸਰਕਾਰ ਬਦਲੀ, ਜਿਨ੍ਹਾਂ ਦੀਆਂ ਨਲਾਇਕੀਆਂ ਕਰਕੇ ਉਹ ਚੁੱਪ ਚਪੀਤੇ ਫਿਰ ਅੱਗੇ ਆ ਬੈਠੇ।
ਉੱਥੇ ਹੀ Aam Aadmi Party ਦੇ ਗੁਰਪ੍ਰੀਤ ਗੋਗੀ ਦੇ ਵੱਲੋਂ ਇਸ ਮਾਮਲੇ ਦਰਜ ਕਰਨ ਨੂੰ ਲੈ ਕੇ ਕਿਹਾ ਗਿਆ ਕਿ ਜਿਹੜਾ ਕਾਨੂੰਨ ਤੋੜੇਗਾ ਉਸ ਦੇ ਉੱਪਰ ਬਣਦੀ ਕਾਰਵਾਈ ਕੀਤੀ ਜਾਵੇਗੀ। ਭਾਰਤ ਭੂਸ਼ਣ ਆਸ਼ੂ ਨੇ ਕਰਾਰਾ ਜਵਾਬ ਦਿੰਦੇ ਹੋਏ ਆਖਿਆ ਕਿ ਜਿਹੜੇ ਨਲਾਇਕ ਹੁੰਦੇ ਹਨ ਉਹੀ ਅੱਗੇ ਜਾ ਕੇ ਲਾਇਕ ਬਣਦੇ ਨੇ।
ਦੇਖੋ, ਗੱਲ ਇਹ ਆ, ਪਾਰਟੀ ਦਾ ਮਤਲਬ ਹੁੰਦਾ, ਪਾਰਟੀ ਨਹੀਂ, ਇਸ ਟਾਈਮ ਸਰਕਾਰ ਹੈ ਪਹਿਲੀ ਗੱਲ, ਨਾਟ ਪਾਰਟੀ। ਸਰਕਾਰ ਦਾ ਕੰਮ ਹੁੰਦਾ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਣਾ, ਰਾਈਟ? ਜਿਸ ਤਰੀਕੇ ਨਾਲ ਸ਼ਾਂਤੀ ਕੋਈ ਵੀ ਭੰਗ ਕਰੂਗਾ, ਕਾਨੂੰਨ ਆਪਣੇ ਹੱਥ 'ਚ ਲੂਗਾ, ਉਹਦੇ 'ਚ ਭਾਵੇਂ ਮੈਂ ਹੀ ਕਿਉਂ ਨਾ ਹੋਵਾਂ, ਤੇ ਮੇਰੇ 'ਤੇ ਵੀ ਪਰਚਾ ਦਰਜ ਹੋਣਾ ਉਨਾ ਹੀ ਬਣਦਾ ਜਿੰਨਾ ਕਿਸੇ ਹੋਰ 'ਤੇ ਬਣਦਾ, ਠੀਕ ਹੈ? ਜੋ ਵੀ ਕਾਨੂੰਨੀ ਪ੍ਰਕਿਰਿਆ, ਕੋਈ ਕਾਨੂੰਨ 'ਚ ਹੱਥ 'ਚ ਲਏਗਾ, ਕਾਨੂੰਨੀ ਪ੍ਰਕਿਰਿਆ ਉਹਦੇ 'ਤੇ ਹੋ ਕੇ ਜੋ ਵੀ ਉਹਦੇ ਬਣਦੀ ਕਾਰਵਾਈ ਆ, ਉਹ ਲਾਅ ਐਂਡ ਆਰਡਰ ਨੇ ਆਪਣੇ ਕਾਨੂੰਨ ਨੇ ਕਰਨਾ ਕੰਮ। ਕਾਨੂੰਨ ਆਪਣਾ ਕੰਮ ਸਹੀ ਕਰ ਰਿਹਾ ਹੈਗਾ। ਇਸ ਕਰਕੇ ਮੇਰਾ ਖਿਆਲ ਆ ਵੀ ਮੈਨੂੰ ਇਹਦੇ ਵਿੱਚ ਜ਼ਿਆਦਾ ਦਖਲਅੰਦਾਜ਼ੀ ਨਹੀਂ ਕਰਨੀ ਚਾਹੀਦੀ।
ਸਰ, ਉਹ ਕਹਿ ਰਹੇ ਨੇ ਕਿ ਚੰਦ ਐਮਐਲਏ ਜਿਹੜੇ ਹੈਗੇ ਨੇ, ਉਹਨਾਂ ਦੀ ਕਠਪੁਤਲੀ ਬਣ ਕੇ ਰਹਿ ਗਏ ਅਫਸਰਸ਼ਾਹੀ।
ਚਲੋ, ਉਹ ਦੇਖੋ, ਵਿਰੋਧੀਆਂ ਦਾ ਕੰਮ ਹੁੰਦਾ ਬੋਲਣਾ, ਭੜਾਸ ਕੱਢ ਲੈਂਦੇ ਉਹਨਾਂ ਨੂੰ, ਕੋਈ ਗੱਲ ਨਹੀਂ। ਮੁਸ਼ਕਲ ਲੱਗ ਰਹੀ ਉਹਨਾਂ ਨੂੰ ਬਿਨਾਂ ਸੱਤਾ ਤੋਂ ਰਹਿਣਾ, ਤੇ ਇਸ ਕਰਕੇ ਉਹ ਬਹੁਤ ਕਾਹਲੇ ਨੇ ਕਿ ਅਸੀਂ ਜਲਦੀ ਜਿਹੜੇ ਦੁਬਾਰਾ ਸੱਤਾ 'ਚ ਆ ਜਾਈਏ। ਕੋਈ ਗੱਲ ਨਹੀਂ, ਵਕਤ ਜੇ ਹੈਗਾ, ਉਹਨਾਂ ਨੂੰ ਕਹੋ ਜੇ ਸਬਰ ਕਰਨ, ਜਦੋਂ ਸਾਰਾ ਕੁਝ ਟਾਈਮ ਆਏਗਾ ਤਾਂ ਹਰ ਚੀਜ਼ ਦਾ ਜਵਾਬ ਦਿੱਤਾ ਜਾਏਗਾ।
ਸਰ, ਉਹ ਕਹਿੰਦੇ ਨੇ ਕਿ ਤੁ- ਅ, ਤੁਸੀਂ ਅ, ਅਕਸਰ ਬੋਲਦੇ ਨਜ਼ਰ ਆਉਂਦੇ ਹੋ, ਕਹਿੰਦੇ ਸਿਖਾਇਆ ਤੇ ਅਸਾਂ- ਅਸੀਂ ਹੈ ਤੁਹਾਨੂੰ, ਤੁਸੀਂ ਨਲਾਇਕ ਨਲਾਇਕ ਬੱਚੇ ਹੋ।
ਆ ਚਲੋ, ਇਹ ਚਲੋ ਠੀਕ ਹੈ, ਨਾਲਾਇਕ ਹੀ ਸਹੀ, ਨਾਲਾਇਕ ਹੀ ਸਹੀ, ਉਹਨਾਂ ਦੀਆਂ ਨਜ਼ਰਾਂ 'ਚ ਨਾਲਾਇਕ ਆ। ਜੇ ਜੋ ਲੋਕ ਕਹਿ ਰਹੇ ਨੇ, ਜਿਨ੍ਹਾਂ ਲੋਕਾਂ ਨੇ ਸਾਨੂੰ ਸਾਜਿਆ ਬਣਾਇਆ, ਉਹਨਾਂ ਨੇ ਤਾਂ ਸਾਨੂੰ ਲਾਇਕ ਬਣਾਤਾ ਨਾ। ਧੰਨਵਾਦ ਕਹਿਣ ਵਾਲਿਆਂ ਦਾ ਵੀ ਤੇ ਮੈਨੂੰ ਬਣਾਉਣ ਵਾਲਿਆਂ ਦਾ ਵੀ।
ਉੱਥੇ ਇਸ ਮਾਮਲੇ ਤੇ ਦੋਨਾਂ ਪਾਰਟੀਆਂ ਦੇ ਉੱਪਰ ਭਾਜਪਾ ਨੇ ਚੁਟਕੀ ਲਈ ਹੈ। ਉਹਨਾਂ ਨੇ ਕਿਹਾ ਕਿ ਦੋਨੋਂ ਪਾਰਟੀਆਂ ਮੈਚ ਫਿਕਸਿੰਗ ਕਰਕੇ ਖੇਡ ਰਹੀਆਂ ਸਨ।
ਦੇਖੋ, ਇਹ ਬਿਲਕੁਲ ਇੱਕ ਡਰਾਮੇਬਾਜ਼ੀ ਆ। Punjab ਦੀ ਭੋਲੀ ਭਾਲੀ ਜਨਤਾ ਦਾ ਧਿਆਨ ਇਹ ਅਸਲ ਮੁੱਦਿਆਂ ਤੋਂ Congress ਪਾਰਟੀ ਤੇ Aam Aadmi Party ਆਪਸ ਵਿੱਚ ਫਰੈਂਡਲੀ ਮੈਚ ਖੇਡ ਕੇ ਹਟਾਉਣਾ ਚਾਹੁੰਦੇ ਨੇ। ਜਿਸ ਚੀਜ਼ ਨੂੰ Punjab ਦੀ ਭੋਲੀ ਭਾਲੀ ਜਨਤਾ ਜਿਹੜੀ ਆ, ਉਹ ਬਹੁਤ ਚੰਗੀ ਤਰ੍ਹਾਂ ਸਮਝ ਚੁੱਕੀ ਆ ਕਿ ਇਹ ਸਿਰਫ Congress ਦੇ ਐਮਪੀ ਸਾਹਿਬ ਰਵਨੀਤ ਸਿੰਘ ਬਿੱਟੂ ਜੀ ਦੀ ਔਰ Congress ਪਾਰਟੀ ਦਾ ਤੇ Aam Aadmi Party ਦਾ ਆਪਸ ਵਿੱਚ ਫਰੈਂਡਲੀ ਮੈਚ ਆ ਔਰ ਡਰਾਮੇਬਾਜ਼ੀ ਆ। ਇਸ ਡਰਾਮੇਬਾਜ਼ੀ ਦੀ ਤੁਹਾਨੂੰ ਉਦਾਹਰਨ ਜਿਹੜੀ ਆ ਪਿਛਲੇ ਕਾਫੀ ਅਰਸੇ ਤੋਂ ਵੀ ਮਿਲ ਜੇਗੀ ਕਿ ਜਿੰਨੇ ਵੀ Aam Aadmi Party ਦੇ ਖਾਸ ਤੌਰ ਤੇ ਸਾਡੇ ਐਮਐਲਏ ਸਾਹਿਬਾਨ ਨੇ ਲੁਧਿਆਣੇ ਵਿੱਚ, ਉਹ Congress ਪਾਰਟੀ ਵਿੱਚੋਂ ਹੀ ਆਏ ਨੇ ਤੇ Congress ਪਾਰਟੀ ਨਾਲ ਸਾਂਝ ਹੈ ਉਹਨਾਂ ਦੀ। ਔਰ ਇਹ ਵੀ ਸੁਣਨ ਵਿੱਚ ਆਇਆ ਕਿ ਜਦੋਂ ਆਪਣੇ ਭਗਵੰਤ ਮਾਨ ਜੀ ਐਮਪੀ ਹੁੰਦੇ ਸੀ ਤਾਂ ਉਹ ਅਕਸਰ ਬਿੱਟੂ ਜੀ ਦੀ ਕੋਠੀ ਦੇ ਵਿੱਚ ਦਿੱਲੀ ਸਟੇ ਕਰਦੇ ਸੀ, ਤੇ ਇਸੇ ਤਰ੍ਹਾਂ ਹੀ ਇਹਨਾਂ ਦਾ ਚੰਡੀਗੜ੍ਹ ਵਿੱਚ ਵੀ ਫਰੈਂਡਲੀ ਮੈਚ ਆ। ਚੰਡੀਗੜ੍ਹ ਵਿੱਚ Aam Aadmi Party, Congress ਪਾਰਟੀ ਦੋਵੇਂ ਇਕੱਠੇ ਲੜ ਰਹੇ ਨੇ ਮੇਅਰ ਦੀ ਇਲੈਕਸ਼ਨ। ਦਿੱਲੀ ਵਿੱਚ ਇਕੱਠੇ ਨੇ, ਹਰਿਆਣੇ ਵਿੱਚ ਇਕੱਠੇ ਨੇ, ਆਪਣੇ ਰਾਜਸਥਾਨ ਵਿੱਚ ਇਕੱਠੇ ਨੇ, ਤੇ ਫਿਰ Punjab ਵਿੱਚ ਵੱਖ ਕਿਉਂ? ਕਿਉਂਕਿ ਉਹਨਾਂ ਨੂੰ ਪਤਾ ਆ ਕਿ Punjab ਦੀ ਜਨਤਾ ਨੂੰ ਅਸੀਂ ਕਿਹੜੇ ਮੂੰਹ ਦੇ ਨਾਲ ਮੂੰਹ ਦਿਖਾਵਾਂਗੇ ਕਿ ਅਸੀਂ ਪਹਿਲਾਂ ਇੱਕ ਦੂਜੇ ਨੂੰ ਗਾਲਾਂ ਕੱਢਦੇ ਰਹੇ ਤਾਂ ਅੱਜ ਅਸੀਂ ਇਕੱਠੇ ਹੋ ਗਏ। ਸੋ ਇਹ ਪਰਚਾ ਪੁਰਚਾ ਕੁਝ ਨਹੀਂ ਹੈਗਾ, ਸਿਰਫ ਲੋਕਾਂ ਦੀਆਂ ਅੱਖਾਂ ਪੂੰਝਣ ਨੂੰ, ਲੋਕਾਂ ਨੂੰ ਐਵੇਂ ਡਰਾਮੇਬਾਜ਼ੀ ਦਿਖਾਉਣ ਲਈ ਇਹਨਾਂ ਨੇ ਪਰਚਾ ਰਜਿਸਟਰਡ ਕੀਤਾ। ਜੇ ਪਰਚਾ ਰਜਿਸਟਰਡ ਕੀਤਾ ਆ ਤਾਂ ਉਹਨਾਂ ਨੂੰ ਆਪਣੇ ਇਮੀਡੀਏਟਲੀ ਅਰੈਸਟ ਕਰਨ ਤਾਂ ਕਿ ਲਾਅ ਜਿਹੜਾ ਆ ਲਾਅਫੁਲ ਕੰਮ ਹੋਵੇ।
ਧੂਲ ਪਾਈ ਜਾ ਰਹੀ ਹੈ, ਧੂਲ ਪਾਈ ਜਾ ਰਹੀ।
ਅਸੀਂ ਤਾਂ ਦੇਖੋ ਕਾਨੂੰਨ ਦੇ ਬਾਸ਼ਿੰਦੇ ਆ, ਐਡਵੋਕੇਟ ਵਜੋਂ ਪ੍ਰੈਕਟਿਸ ਕਰਦੇ ਆ। ਜੇਕਰ ਕਿਸੇ ਨੇ ਵੀ ਗੈਰ ਕਾਨੂੰਨੀ ਕੰਮ ਕੀਤਾ ਹੈ ਤਾਂ ਫਿਰ ਉਹਦੇ ਖਿਲਾਫ ਗੈਰ ਕਾਨੂੰਨੀ ਐਕਸ਼ਨ ਲਓ।
ਬੀਜੇਪੀ ਕਿਸ ਤਰੀਕੇ ਨਾਲ ਦੇਖਦੀ ਹੈ?
ਬੀਜੇਪੀ ਚੰਗੀ ਤਰ੍ਹਾਂ ਸਮਝ ਰਹੀ ਹੈ ਇਹਨਾਂ ਦੀ ਡਰਾਮੇਬਾਜ਼ੀ ਨੂੰ ਔਰ ਇਹਨਾਂ ਦੀ ਡਰਾਮੇਬਾਜ਼ੀ ਹੁਣ ਇਹਨਾਂ ਦੇ ਪੱਲੇ ਪੈਣ ਵਾਲੀ ਨਹੀਂ ਹੈਗੀ।
ਦੋ ਹਜ਼ਾਰ ਚੌਵੀ ਚ ਜਵਾਬ ਦੇਣਾ।
Aam Aadmi Party ਵੀ ਰਿਜੈਕਟਡ ਹੈ Punjab ਦੇ ਵਿੱਚ ਤੇ Congress ਪਾਰਟੀ ਵੀ ਰਿਜੈਕਟਡ ਆ, ਕਿਉਂਕਿ ਇਹਨਾਂ ਦੋਵਾਂ ਨੇ ਡਰਾਮੇਬਾਜ਼ੀ ਦੇ ਨਾਲ Punjab ਦੇ ਲੋਕਾਂ ਨਾਲ ਪਹਿਲਾਂ ਬਹੁਤ ਵੱਡਾ ਗੁੰਮਰਾਹ ਕੀਤਾ ਆ। ਹੁਣ ਹੋਰ ਜਨਤਾ ਸਾਡੀ, ਜਿਹੜੇ ਸਿਟੀਜ਼ਨ ਨੇ ਸਾਡੇ, ਹੋਰ ਗੁੰਮਰਾਹ ਹੋਣ ਦੇ ਮੂਡ ਵਿੱਚ ਨਹੀਂ ਹੈਗੇ ਔਰ ਤੁਹਾਨੂੰ ਆਉਣ ਵਾਲੀਆਂ ਲੋਕ ਸਭਾ ਦੀਆਂ ਇਲੈਕਸ਼ਨਾਂ ਵਿੱਚ ਪਤਾ ਲੱਗ ਜਾਏਗਾ ਜਦੋਂ Aam Aadmi Party ਤੇ Congress ਪਾਰਟੀ ਤੀਜੇ ਚੌਥੇ ਦੀ ਲੜਾਈ ਤੇ ਰਹਿ ਜਾਣਗੇ।
S M Z news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।